ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਪੰਜਵਾਂ। ਉਮਕਿਓ ਹੀਉ ਮਿਲਨ ਪ੍ਰਭ ਤਾਈ, ਖੋਜਤ ਚਰਿਓ ਦੇਖਉ ਪ੍ਰਿਅ ਜਾਈ। ਸੁਣਤ ਸੰਦੇਸਰੋ ਪ੍ਰਿਅ ਗ੍ਰਹਿ ਸੇਜ ਵਿਛਾਈ। ਭ੍ਰਮ ਭ੍ਰਮ ਆਇਓ ਤਉ ਨਦਰ ਨ ਪਾਈ। ਕਿਨ ਬਿਧ ਹੀਰੋ ਧੀਰੈ ਨਿਮਾਨੋ, ਮਿਲ ਸਾਜਣ ਹਉ ਤੁਝ ਕੁਰਬਾਨੋ। ਰਹਾਉ। ਏਕਾ ਸੇਜ ਵਿਛੀ ਧਨ ਕੰਤਾ, ਧਨ ਸੂਤੀ ਪਿਰ ਸਦ ਜਾਗੰਤਾ। ਪੀਓ ਮਧੁਰੋ ਧਨ ਮਤਵੰਤਾ, ਧਨ ਜਾਗੈ ਜੇ ਪਿਰ ਬੋਲੰਤਾ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਝਾਗੇ। ਖਿਨ ਰਹਨ ਨ ਪਾਵੋ ਬਿਨ ਪਗ ਪਾਗੇ, ਹੋਇ ਕਿਰਪਾਲ ਪ੍ਰਭ ਮਿਲੈ ਸੁਭਾਗੇ। ਭਇਓ ਕਿਰਪਾਲ ਸਤਸੰਗ ਮਿਲਾਇਆ, ਬੁਝੀ ਤਪਤ ਘਰਹਿ ਪਿਰ ਪਾਇਆ। ਸਗਲ ਸਿੰਗਾਰ ਹੁਣ ਮੁਝੇ ਸੁਹਾਇਆ, ਕਹੋ ਨਾਨਕ ਗੁਰ ਭਰਮ ਚੁਕਾਇਆ। ਜਹ ਦੇਖਾ ਤਹ ਪਿਰ ਹੈ ਭਾਈ, ਖੋਲਿਓ ਕਪਾਟ ਤਾ ਮਨ ਠਹਿਰਾਈ। ਜਹ ਦੇਖਾ ਤਹ ਪਿਰ ਹੈ ਭਾਈ, ਖੋਲਿਓ ਕਪਾਟ ਤਾ ਮਨ ਠਹਿਰਾਈ। ਰਹਾਉ ਦੂਜਾ। Waheguru Ji Ka Khalsa, Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਆਓ ਸਤਿਗੁਰਾਂ ਦੀ ਕਿਰਪਾ ਨਾਲ ਇਸ ਸ਼ਬਦ ਦੀ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਸਤਿਗੁਰ ਮਹਾਰਾਜ ਕਿਰਪਾ ਕਰ ਰਹੇ ਹਨ ਇਸ ਪਾਵਨ ਸ਼ਬਦ ਦੇ ਵਿੱਚ।
ਪਹਿਲੀ ਰਹਾਉ ਦੀ ਪੰਕਤੀ ਹੈ, ਕਿਨ ਬਿਧ ਹੀਅਰੋ ਧੀਰੈ ਨਿਮਾਨੋ। ਕਿਸ ਤਰੀਕੇ ਦੇ ਨਾਲ ਇਹ ਜਿਹੜਾ ਮੇਰਾ ਹਿਰਦਾ ਹੈ ਉਹ ਧੀਰਜ ਪਕੜੇ, ਕਿਉਂਕਿ ਵਿਕਾਰਾਂ ਦੇ ਵਿੱਚ ਹੈ। ਤੇਰੇ ਦਰਸ਼ਨ ਤੋਂ ਬਿਨਾਂ ਇਹ ਨਿਮਾਣਾ ਹਿਰਦਾ ਜਿਹੜਾ ਹੈ ਉਹ ਕਿਸ ਤਰ੍ਹਾਂ ਟਿਕਾਉ ਦੇ ਵਿੱਚ ਆ ਕੇ ਪ੍ਰਭੂ ਭਗਤੀ ਵਿੱਚ ਜੁੜ ਸਕਦਾ ਹੈ ਔਰ ਉਸ ਅਕਾਲ ਪੁਰਖ ਪਰਮੇਸ਼ਰ ਦੀ ਬਖਸ਼ਿਸ਼ ਦਾ ਪਾਤਰ ਬਣ ਸਕਦਾ ਹੈ। ਮਿਲ ਸਾਜਣ ਹਉ ਤੁਝ ਕੁਰਬਾਨੋ। ਹੇ ਸੱਜਣ ਪ੍ਰਭੂ, ਮੈਨੂੰ ਮਿਲ, ਮੈਂ ਤੇਤੋਂ ਸਦਕੇ ਜਾਂਦਾ ਹਾਂ। ਮਿਲ ਸਾਜਣ ਹਉ ਤੁਝ ਕੁਰਬਾਨੋ। ਰਹਾਉ। ਆਰੰਭਤਾ ਹੁੰਦੀ ਹੈ ਸ਼ਬਦ ਦੀ, ਉਮਕਿਓ ਹੀਉ ਮਿਲਣ ਪ੍ਰਭ ਤਾਈ। ਉਮਕਿਓ, ਜਿਸ ਤਰ੍ਹਾਂ ਮਨ ਦੇ ਵਿੱਚ ਕੋਈ ਖੁਸ਼ੀ ਪੈਦਾ ਹੁੰਦੀ ਹੈ, ਕਈ ਵੇਲੇ ਆਪਾਂ ਇੱਕ ਦੂਸਰੇ ਨੂੰ ਕਹਿੰਦੇ, ਭਾਈ ਅੱਜ ਬੜਾ ਖੁਸ਼ ਲੱਗਦਾ। ਤੇ ਉਹਦਾ ਜਿਹੜਾ ਮਨ ਹੈ ਜਿਹਨੇ ਅਰਦਾਸ ਕੀਤੀ ਕਿ ਸਤਿਗੁਰ ਮਹਾਰਾਜ ਮੇਰਾ ਹਿਰਦਾ ਨਿਮਾਣਾ ਹੈ ਤੇ ਕਿਰਪਾ ਕਰ ਇਸ ਹਿਰਦੇ ਵਿੱਚ ਵਸ, ਪ੍ਰਗਟ ਹੋ। ਤੇ ਜਿਹਦੇ ਅੰਦਰ ਤਾਂਘ ਹੁੰਦੀ ਹੈ ਕਿ ਉਹ ਪਰਮੇਸ਼ਰ ਅਕਾਲ ਪੁਰਖ ਨੂੰ ਮਿਲਣ ਵਾਸਤੇ ਉਹ ਹੀਓ ਜਿਹੜਾ ਹੈ, ਹਿਰਦਾ ਜਿਹੜਾ ਹੈ, ਉਹ ਖੁਸ਼ੀ ਨਾਲ ਨੱਚ ਪੈਂਦਾ ਹੈ। ਉਮਕਿਓ ਹੀਉ ਮਿਲਣ ਪ੍ਰਭ ਤਾਈ, ਕਿਉਂਕਿ ਉਹੀ ਬੇਨਤੀ ਕਰੇਗਾ, ਅਰਦਾਸ ਕਰੇਗਾ। ਹੁਣ ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਪਾਣੀ ਉਹੀ ਮੰਗੇਗਾ ਨਾ ਜਿਹਨੂੰ ਪਿਆਸ ਲੱਗੀ ਹੈ, ਨਹੀਂ ਤਾਂ ਫਿਰ ਜੇ ਬੰਦਾ ਪਿਆਸਾ ਨਹੀਂ ਹੈ ਫਿਰ ਉਹ ਪੁੱਛੇਗਾ ਪਾਣੀ ਕਿੱਥੋਂ ਆਇਆ, ਆ ਪਾਣੀ ਕਿਸ ਤਰ੍ਹਾਂ ਦਾ ਹੈ, ਪਾਣੀ ਇੱਦਾਂ ਦਾ ਪੀਣਾ ਚਾਹੀਦਾ, ਪਾਣੀ ਇੰਨਾ ਪੀਣਾ ਚਾਹੀਦਾ, ਕਦੋਂ ਪੀਣਾ ਚਾਹੀਦਾ। ਪਰ ਜਿਨ੍ਹਾਂ ਨੂੰ ਪਿਆਸ ਲੱਗੀ ਜਾਂਦੀ ਹੈ ਉਹ ਸਵਾਲ ਜਵਾਬ ਨਹੀਂ ਕਰਦੇ। ਔਰ ਸਾਡਾ ਇੱਕ ਸਵਾਲ ਹੈ, ਆਮ ਕਰਕੇ ਹੀ ਪੁੱਛਿਆ ਜਾਂਦਾ, ਕਿੰਨਾ ਪਾਠ ਕਰਨਾ ਚਾਹੀਦਾ, ਇਹ ਪਾਠ ਕਦੋਂ ਕਰਨਾ ਹੈ, ਇਹ ਪਾਠ ਨਾ ਕਰੀਏ ਤੇ ਕਿੰਨੇ ਵਜੇ ਕਰੀਏ। ਹਾਲੇ ਕਈਆਂ ਦੇ ਸਵਾਲ ਹੀ ਖੜ੍ਹੇ ਆ ਔਰ ਲੰਬੀਆਂ ਉਮਰਾਂ ਹੋ ਗਈਆਂ ਹਨ।
ਪਰ ਇੱਕ ਉਦਾਹਰਨ ਹੈ ਛੋਟੀ ਜਿਹੀ ਕਿ ਮਨੁੱਖ ਜਿਹੜਾ, ਜਿਹਦੇ ਅੰਦਰ ਪਿਆਸ ਹੁੰਦੀ ਹੈ ਨਾ, ਉਹ ਸਵਾਲ ਨਹੀਂ ਕਰਦਾ। ਹੁਣ ਇੱਕ ਬੱਚਾ ਛੋਟਾ ਜਿਹਾ, ਉਹਨੂੰ ਥੋੜ੍ਹਾ ਸਿਖਾਇਆ ਥੋੜ੍ਹੇ ਜਾਂਦਾ, ਟ੍ਰੇਨਿੰਗ ਥੋੜ੍ਹੀ ਦਿੱਤੀ ਜਾਂਦੀ ਹੈ। ਹੁਣ ਭੁੱਖ ਲੱਗਦੀ ਹੈ, ਮਾਂ ਦਾ ਦੁੱਧ ਪੀਂਦਾ। ਇਸੇ ਤਰ੍ਹਾਂ ਜਿਹਦੇ ਅੰਦਰ ਪਿਆਸ ਹੈ, ਜਿਹਨੂੰ ਭੁੱਖ ਹੈ, ਉਹ ਤਾਂ ਫਿਰ ਸਵਾਲਾਂ ਦੇ ਘੇਰਿਆਂ ਦੇ ਵਿੱਚ ਨਹੀਂ ਫਸਦਾ। ਉਹ ਤਾਂ ਅਰਦਾਸ ਕਰਦਾ ਕਿ ਸਤਿਗੁਰ ਮਹਾਰਾਜ ਕਿਰਪਾ ਕਰ, ਬਖਸ਼ਿਸ਼ ਕਰ, ਤੂੰ ਮੇਰੇ ਹਿਰਦੇ ਘਰ ਦੇ ਵਿੱਚ ਆ ਕੇ ਵਸ ਜਾ। ਉਮਕਿਓ ਹੀਉ ਮਿਲਣ ਪ੍ਰਭ ਤਾਈ, ਮੇਰਾ ਹਿਰਦਾ ਅਕਾਲ ਪੁਰਖ ਪਰਮੇਸ਼ਰ ਨੂੰ ਮਿਲਣ ਵਾਸਤੇ ਬੜਾ ਖੁਸ਼ ਹੈ ਜਾਂ ਖੁਸ਼ੀ ਨਾਲ ਨੱਚ ਪਿਆ ਹੈ। ਖੋਜਤ ਚਰਿਓ ਦੇਖੋ ਪ੍ਰਿਅ ਜਾਈ, ਫਿਰ ਪ੍ਰਭੂ ਨੂੰ ਲੱਭਣ ਲੱਗ ਪਿਆ ਕਿ ਮੈਂ ਪਿਆਰੇ ਦੀ ਮਿਲਣ ਦੀ ਮੈਨੂੰ ਥਾਂ ਕਿਤੇ ਵੇਖ ਲਵਾਂ। ਸੁਣਤ ਸੰਦੇਸਰੋ ਪ੍ਰਿਯ ਗ੍ਰਹਿ ਸੇਜ ਵਿਛਾਈ। ਹੁਣ ਜਿਸ ਵੇਲੇ ਉਹਦੇ ਆਉਣ ਦਾ ਸੁਣਿਆ ਨਾ ਪਿਆਰੇ ਦਾ, ਕੋਈ ਹਿਰਦੇ ਘਰ ਵਿੱਚ ਵਸਦਾ ਹੈ, ਮੈਂ ਅੰਦਰ ਸੇਜ ਵਿਛਾ ਦਿੱਤੀ। ਪਰ ਹੋਇਆ ਕਿ ਭਰਮ ਭਰਮ ਆਇਓ ਤੋ ਨਦਰ ਨਾ ਪਾਈ, ਪਰ ਭਟਕ ਭਟਕ ਕੇ ਮੈਂ ਵਾਪਸ ਆ ਗਿਆ, ਅਕਾਲ ਪੁਰਖ ਦੀ ਨਜ਼ਰ ਪ੍ਰਾਪਤ ਨਹੀਂ ਹੋਈ। ਹੁਣ ਸਵਾਲ ਹੈ ਪਹਿਲੇ ਰਹਾਉ ਦੇ ਵਿੱਚ, ਕਈ ਸ਼ਬਦਾਂ ਦੇ ਵਿੱਚ ਰਹਾਉ ਦੂਜਾ ਹੈ, ਜਿਸ ਤਰ੍ਹਾਂ ਇਸ ਆਖਰੀ ਵਿੱਚ ਪੰਕਤੀ ਵਿੱਚ ਆਪ ਜੀ ਸਰਵਣ ਕਰੋਗੇ, ਇਹਦਾ ਆਮ ਕਰਕੇ ਹੀ ਅਰਥ ਬਣਦਾ ਹੈ ਕਿ ਪਹਿਲੇ ਰਹਾਉ ਦੀ ਪੰਕਤੀ ਵਿੱਚ ਸਵਾਲ ਹੈ ਤੇ ਦੂਸਰਾ ਜਿਹੜਾ ਰਹਾਉ ਦੂਜਾ ਹੁੰਦਾ ਉਹਦੇ ਵਿੱਚ ਜਵਾਬ ਹੈ। ਕਿਨ ਵਿਧ ਹੀਰੋ ਧੀਰਹਿ ਨਿਮਾਨੋ, ਮਿਲ ਸਾਜਣ ਹਉ ਤੁਝ ਕੁਰਬਾਨੋ। ਰਹਾਉ ਏਕਾ ਸੇਜ ਵਿਛੀ ਧਨ ਕੰਤਾ। ਕਹਿੰਦੇ ਅਕਾਲ ਪੁਰਖ ਪਰਮੇਸ਼ਰ ਇੱਕੋ ਹੀ ਸੇਜ ਹੈ ਜੀਵ ਇਸਤਰੀ ਤੇ ਪ੍ਰਭੂ ਪਤੀ ਦੀ। ਧਨ ਸੂਤੀ ਪਿਰ ਸਦ ਜਾਗੰਤਾ। ਪਰ ਹੁਣ ਬਦਕਿਸਮਤੀ ਇਹ ਹੈ ਕਿ ਜੀਵ ਇਸਤਰੀ ਜਿਹੜੀ ਹੈ ਮਾਇਆ ਦੀ ਮੋਹ ਵਿੱਚ ਸੁੱਤੀ ਪਈ ਆ ਤੇ ਪ੍ਰਭੂ ਅਕਾਲ ਪੁਰਖ ਜਾਗਦਾ ਪਿਆ। ਆਮ ਕਰ ਕਹਿੰਦੇ ਜੀ ਦੇਵ ਸੌਂ ਗਏ, ਪਰ ਗੁਰਬਾਣੀ ਕਹਿੰਦੀ ਹੈ ਸਤਿਗੁਰ ਜਾਗਤਾ ਹੈ ਦੇਵ। ਜੇ ਹੁਣ ਸੰਸਾਰ ਨੂੰ ਚਲਾਉਣ ਵਾਲਾ ਹੀ ਸੌਂ ਜਾਏ ਤੇ ਸੰਸਾਰ ਕਿੱਦਾਂ ਚੱਲੇਗਾ? ਉਹ ਹਮੇਸ਼ਾ ਹੀ ਸਤਿਗੁਰ ਜਾਗਤਾ ਹੈ ਦੇਵ। ਅਸੀਂ ਸੁੱਤੇ ਪਏ ਹਾਂ। ਗੁਰੂ ਸਾਹਿਬ ਕਹਿੰਦੇ ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ।
ਅਸੀਂ ਸੁੱਤੇ ਪਏ ਹਾਂ, ਪਰ ਉਹ ਪ੍ਰਭੂ ਤਾਂ ਜਾਗ ਰਿਹਾ ਨਾ। ਧਨ ਸੂਤੀ ਪਿਰ ਸਦ ਜਾਗੰਤਾ। ਪਰ ਇੰਨੇ ਸੁੱਤੇ ਹੋਏ ਆ, ਕਹਿੰਦੇ ਪੀਓ ਮਧੁਰੋ ਧਨ ਮਤਵੰਤਾ। ਹੁਣ ਜੀਵ ਇਸਤਰੀ ਇੰਨੀ ਮਸਤ ਰਹਿੰਦੀ ਹੈ ਜਿਵੇਂ ਇਹਨੇ ਕੋਈ ਨਸ਼ਾ ਕੀਤਾ ਹੁੰਦਾ, ਮਦ ਸ਼ਰਾਬ ਪੀਤੀ ਹੁੰਦੀ। ਪੀਓ ਮਧੁਰੋ ਧਨ ਮਤਵੰਤਾ, ਧਨ ਜਾਗੇ ਜੇ ਪਿਰ ਬੋਲੰਤਾ। ਹਾਂ, ਇਹ ਫਿਰ ਜੀਵ ਇਸਤਰੀ ਜਾਗ ਵੀ ਸਕਦੀ ਹੈ। ਕਦੋਂ? ਜਦੋਂ ਪ੍ਰਭੂ ਪਤੀ ਅਕਾਲ ਪੁਰਖ ਜਗਾਉਂਦਾ। ਭਈ ਨਿਰਾਸੀ ਬਹੁਤ ਦਿਨ ਲਾਗੇ। ਕਿਉਂਕਿ ਜਿਸ ਵੇਲੇ ਅੰਦਰ ਪਿਆਸ ਪੈਦਾ ਹੁੰਦੀ ਨਾ, ਫਿਰ ਆਪਾਂ ਇਹ ਵੀ ਜ਼ਰੂਰ ਪੁੱਛਦੇ ਹਾਂ, ਪਰ ਦਿਲੋਂ ਪੁੱਛਦੇ, ਜਦੋਂ ਦਿਲੋਂ ਸਵਾਲ ਕਰਦੇ। ਕਈ ਦਿਮਾਗੀ ਸਵਾਲ ਹੁੰਦੇ ਆ, ਕਈ ਦਿਲੋਂ ਸਵਾਲ ਹੁੰਦੇ ਆ। ਜਿਹੜਾ ਦਿਲੋਂ ਸਵਾਲ ਨਿਕਲਦਾ ਉਹਦਾ ਜਵਾਬ ਵੀ ਮਿਲ ਜਾਂਦਾ। ਦਿਮਾਗੀ ਤਾਂ ਫਿਰ ਉਹ ਜਿਹੜੇ ਸਵਾਲ ਹਨ ਉਹ ਪਰੇਸ਼ਾਨੀ ਪੈਦਾ ਕਰਦੇ ਆ। ਤੇ ਅੰਦਰੋਂ ਹੁਣ ਇੱਕ ਤਾਂਘ ਪੈਦਾ ਹੋਈ ਆ, ਭਈ ਨਿਰਾਸੀ ਬਹੁਤ ਦਿਨ ਲੱਗ ਗਏ, ਮੈਂ ਨਿਰਾਸ਼ ਹੋ ਗਈ ਆ, ਬਹੁਤ ਦਿਨ ਬੀਤ ਗਏ ਆ। ਦੇਸ ਦਸੰਤਰ ਮੈਂ ਸਗਲੇ ਝਾਗੇ, ਮੈਂ ਹੋਰ ਬਾਹਰ ਹੋਰ ਦੇਸ਼ ਭਾਲ ਦੇਖੇ, ਪਰ ਪ੍ਰਭੂ ਪਤੀ ਕਿਤੇ ਨਹੀਂ ਲੱਭਾ। ਬੜਾ ਲੋਕੀ ਭਟਕੇ ਜੰਗਲਾਂ ਦੇ ਵਿੱਚ, ਕਦੇ ਕਿਤੇ ਭਟਕ ਰਿਹਾ, ਕੋਈ ਕਿਤੇ ਭਟਕ ਰਿਹਾ। ਖਿਨ ਰਹਿਣ ਨਾ ਪਾਵੋ ਬਿਨ ਪਗ ਪਾਗੇ। ਪ੍ਰਭੂ ਅਕਾਲ ਪੁਰਖ ਦੇ ਚਰਨਾਂ ਤੋਂ ਬਿਨਾਂ, ਜਿੰਨੇ ਤੱਕ ਉਹਦੇ ਚਰਨ ਮੇਰੇ ਹਿਰਦੇ ਵਿੱਚ ਨਹੀਂ ਟਿਕਦੇ ਨਾ, ਭਾਵ ਉਹਦੇ ਨਾਮ ਦੀ ਰਹਿਮਤ ਜਿਹੜੀ ਹੈ, ਉਹਦੇ ਨਾਮ ਦੀ ਬਖਸ਼ਿਸ਼, ਉਹਦੇ ਉਪਦੇਸ਼, ਉਹਦੀ ਮੱਤ ਜਿੰਨੇ ਤੱਕ ਮੇਰੇ ਹਿਰਦੇ ਵਿੱਚ ਨਹੀਂ ਟਿਕਦੀ ਨਾ, ਤੇ ਮੈਨੂੰ ਸ਼ਾਂਤੀ ਨਹੀਂ ਹੈ। ਖਿਨ ਰਹਿਣ ਨਾ ਪਾਵੋ ਬਿਨ ਪਗ ਪਾਗੇ, ਹੋਏ ਕਿਰਪਾਲ ਪ੍ਰਭ ਮਿਲੈ ਸੁਭਾਗੇ। ਜਦੋਂ ਪਰਮੇਸ਼ਰ ਨੇ ਕਿਰਪਾ ਕੀਤੀ ਨਾ, ਚੰਗੇ ਭਾਗ ਜਾਗ ਪਏ, ਤੇ ਉਹ ਫਿਰ ਅਕਾਲ ਪੁਰਖ ਪਰਮੇਸ਼ਰ ਦੀ ਰਹਿਮਤ ਹੋ ਗਈ ਤੇ ਉਹਦੇ ਨਾਲ ਮਿਲਾਪ ਹੋਇਆ। ਪਰ ਨਾਲ ਗੁਰੂ ਸਾਹਿਬ ਕਹਿੰਦੇ ਮਿਲਾਪ ਕਿੱਦਾਂ ਹੋਇਆ? ਭਇਓ ਕਿਰਪਾਲ ਸਤ ਸੰਗ ਮਿਲਾਇਆ, ਪ੍ਰਭੂ ਦਇਆਵਾਨ ਹੋਇਆ ਤੇ ਉਸਨੇ ਮੈਨੂੰ ਸੰਗਤ ਵਿੱਚ ਮਿਲਾ ਦਿੱਤਾ। ਤੇ ਜਦੋਂ ਮੈਂ ਸੰਗਤ ਕੀਤੀ ਹੈ ਨਾ, ਜਦੋਂ ਸੰਗਤ ਕਰਕੇ ਸਤਿਗੁਰ ਦੀ ਬਾਣੀ ਨਾਲ ਸਾਂਝ ਪਾਈ ਹੈ, ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਸੁਣਿਆ ਤੇ ਉਹਨੂੰ ਅਮਲ ਦੇ ਵਿੱਚ ਲੈ ਕੇ ਆਂਦਾ, ਤੇ ਬੁਝੀ ਤਪਤ ਘਰੈ ਪਿਰ ਪਾਇਆ। ਅੰਦਰ ਜਿਹੜੀ ਤਪਸ਼ ਸੀ ਨਾ ਵਿਕਾਰਾਂ ਦੀ ਮਿਟ ਗਈ ਤੇ ਪ੍ਰਭੂ ਹਿਰਦੇ ਘਰ ਵਿੱਚ ਲੱਭ ਗਿਆ। ਇਸ ਗੁਰੂ ਸਾਹਿਬ ਤਾਂ ਕਹਿੰਦੇ ਭਾਈ ਬਾਹਰ ਨਹੀਂ ਹੈ, ਉਹ ਤੇਰੇ ਅੰਦਰ ਹੀ ਵਸਦਾ ਹੈ, ਪਰ ਥੋੜ੍ਹਾ ਜਿਹਾ ਯਤਨ ਕਰਨਾ ਪਏਗਾ। ਸਗਲ ਸਿੰਗਾਰ ਹੁਣ ਮੁਝੇ ਸੁਹਾਇਆ, ਜਿੰਨਾ ਉਦਮ ਕਰਦੀ ਸੀ ਨਾ, ਉਹ ਸ਼ਿੰਗਾਰ ਕਰਦੀ ਸੀ, ਹੁਣ ਮੈਨੂੰ ਸੋਹਣਾ ਲੱਗ ਰਿਹਾ। ਕਹੋ ਨਾਨਕ ਗੁਰ ਭਰਮ ਚੁਕਾਇਆ। ਇਹ ਬਹੁਤ ਵੱਡੀ ਗੁਰੂ ਸਾਹਿਬ ਮਹਾਰਾਜ ਬਾਰ-ਬਾਰ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ, ਗੁਰੂ ਤੋਂ ਬਿਨਾਂ ਸਾਡੀ ਭਟਕਣਾ ਦੂਰ ਨਹੀਂ ਹੋ ਸਕਦੀ। ਕਹੋ ਨਾਨਕ ਗੁਰ ਭਰਮ ਚੁਕਾਇਆ, ਜਹ ਦੇਖਾਂ ਤਹ ਪਿਰ ਹੈ ਭਾਈ। ਉਹ ਮੈਂ ਜਿੱਧਰ ਦੇਖਦਾ ਮੈਨੂੰ ਪ੍ਰਭੂ ਪਤੀ ਅਕਾਲ ਪੁਰਖ ਪਰਮੇਸ਼ਰ ਦਿਖਦਾ ਹੈ। ਖੋਲ੍ਹਿਓ ਕਪਾਟ ਤਾਂ ਮਨ ਠਹਿਰਾਈ। ਕਪਾਟ ਕਹਿੰਦੇ ਪਰਦਾ। ਪਰਮੇਸ਼ਰ ਨੇ ਕਿਰਪਾ ਕਰ ਦਿੱਤੀ, ਭਰਮਾਂ ਦਾ ਪਰਦਾ ਲਾਹ ਦਿੱਤਾ, ਮੇਰਾ ਮਨ ਟਿਕ ਗਿਆ। ਖੋਲ੍ਹਿਓ ਕਪਾਟ ਤਾਂ ਮਨ ਠਹਿਰਾਈ। ਕਿਉਂਕਿ ਆਪਾਂ ਰਹਾਉ ਦੀ ਪੰਕਤੀ ਵਿੱਚ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਹਿੰਦੇ ਕਿਨ ਬਿਧ ਹੀਅਰੋ ਧੀਰੈ ਨਿਮਾਨੋ, ਮਿਲ ਸਾਜਨ ਹਉ ਤੁਝ ਕੁਰਬਾਨੋ। ਰਹਾਉ। ਤੇ ਆਖਰ ਵਿੱਚ ਕਹਿੰਦੇ ਜਹ ਦੇਖਾਂ ਤਹ ਪਿਰ ਹੈ ਭਾਈ, ਖੋਲ੍ਹਿਓ ਕਪਾਟ ਤਾਂ ਮਨ ਠਹਿਰਾਈ। ਰਹਾਉ ਦੂਜਾ। ਗੁਰੂ ਮਹਾਰਾਜ ਜੀ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਬਖਸ਼ਦਿਆਂ ਬੁਲਾਓ ਫਤਿਹ। Waheguru Ji Ka Khalsa, Waheguru Ji Ki Fateh.